ਅੱਧੀ ਰਾਤ ਗੋਲੀਆਂ ਚਲਾਉਣ ਦੀ ਘਟਨਾ, ਕਾਲੋਨੀ 'ਚ ਦਹਿਸ਼ਤ ਦਾ ਮਾਹੌਲ। kapurthala kapurthala ਜ਼ਿਲ੍ਹੇ ਦੇ ਪਿੰਡ ਸੈਦੋ ਭੁਲਾਣਾ ਦੀ ਇੱਕ ਕਾਲੋਨੀ ਵਿੱਚ ਅੱਧੀ ਰਾਤ ਨੂੰ ਉਸ ਸਮੇਂ ਦਹਿਸ਼ਤ ਫੈਲ ਗਈ, ਜਦੋਂ ਕੁਝ ਅਣਪਛਾਤੇ ਨੌਜਵਾਨ ਕਾਲੋਨੀ ਵਿੱਚ ਦਾਖਲ ਹੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਅਤੇ ਮੌਕੇ ਤੇ ਅਫਰਾ-ਤਫਰੀ ਮਚ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਥਾਣੇ ਦੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਇਲਾਕੇ ਨੂੰ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮੌਕੇ ਪਹੁੰਚ ਕੇ ਆਲੇ-ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਕਿਸੇ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ ਹੈ, ਪਰ ਘਟਨਾ ਦੇ ਕਾਰਨਾਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਇਲਾਕਾ ਨਿਵਾਸੀਆਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਨੌਜਵਾਨਾਂ ਦੀ ਤਲਾਸ਼ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ।
ਕੀ ਹੋਇਆ ਕੀ ਕਹਿੰਦੇ ਕਲੋਨੀ ਵਾਲੇ?
ਉਹਨਾਂ ਨੇ ਕਹਿੰਦੇ ਵੀ ਇੱਥੇ ਗੋਲੀ ਚੱਲੀ ਆ।
ਅੱਛਾ।
ਮੈਂ ਸੁੱਤਾ ਸੀਗਾ।
ਅੱਛਾ।
ਉਸ ਤੋਂ ਬਾਅਦ ਮੈਂ ਫਿਰ ਪਤਾ ਬੰਨਿਆ ਤੇ ਮੈਂ ਇੱਧਰ ਨੂੰ ਆਇਆ ਗੱਡੀ ਲੈ ਕੇ।
ਅੱਛਾ ਜੀ।
ਆ ਕੇ ਦੇਖਿਆ ਵੀ ਮਾਹੌਲ ਗਰਮ ਸੀਗਾ, ਇਕੱਠੇ ਹੋਏ ਤੇ ਸਾਰਾ ਮਹੱਲਾ ਹੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਗੋਲੀ ਚੱਲੀ, ਕੋਈ ਹੈ ਜਿਹੜੀ ਤੁਹਾਨੂੰ ਪਤਾ ਨਾ, ਤੁਸੀਂ ਕਲੋਨੀ ਦੇ ਰਹਿਣ ਵਾਲੇ ਹੋ?
ਮੇਰੇ ਖਿਆਲ ਗਿਆਰਾਂ ਗਿਆਰਾਂ ਵਜੇ ਦੇ ਕਰੀਬ।
ਅੱਛਾ।
ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਅੱਛਾ।
ਪੀਸੀਆਰ ਨੂੰ ਵੀ ਕੀਤਾ।
ਲੜਾਈ ਝਗੜਾ ਹੋਇਆ ਇੱਥੇ?
ਹਾਂਜੀ ਹਾਂਜੀ, ਕਾਫੀ ਲੜਾਈ ਝਗੜਾ ਹੋਇਆ ਜੀ।
ਬਹੁਤ ਤਗੜਾ ਜੀ। ਅੱਛਾ, ਹੋਰ?
ਦੋ ਫਾਇਰ ਵੀ ਕੱਢੇ ਗਏ ਹੈ।
ਕਿੰਨੇ ਕੱਢੇ ਫੇਰ?
ਦੋ ਫਾਇਰ ਕੱਢੇ ਗਏ ਹੈ।
ਅੱਛਾ ਜੀ।
ਤੇ ਚਾਰ ਪੰਜ ਜਣੇ ਇਕੱਠੇ ਹੋ ਕੇ ਬਦਮਾਸ਼ ਟਾਈਪ ਸੀਗੇ।
ਅੱਛਾ।
ਸ਼ਰਾਬ ਪੀ ਕੇ, ਹੋਰ ਨਸ਼ੇ ਕਰਕੇ।
ਅੱਛਾ।
ਇੱਥੇ ਆ ਕੇ ਪਤਾ ਨਹੀਂ ਕੋਈ ਲ- ਅਹ ਲੜਾਈ ਦਾ ਬਹਾਨਾ ਹੀ ਲੱਭਦੇ ਸੀਗੇ।
ਅੱਛਾ।
ਬੈਲਾਂ ਮਾਰੀਆਂ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਜੋ ਸਾਰੇ ਇਕੱਠੇ ਹੋ ਗਏ ਤੇ ਲੜਾਈ ਵੀ ਕੀਤੀ ਤੇ ਫਾਇਰ ਵੀ ਕੱਢੇ।
ਅੱਛਾ।
ਕਲੋਨੀ 'ਚ ਇਦਾਂ ਸੀਗਾ, ਇੱਥੇ ਆ ਕੇ ਨਾ ਤਿੰਨ ਚਾਰ ਮੁੰਡੇ ਸੀਗੇ ਤੇ ਬੈਲ ਖੜਕਾਉਂਦੇ ਸੀਗੇ।
ਅੱਛਾ।
ਤੇ ਖੋਲਣ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਬੈਲ ਕੀ ਕਰਨ ਨੂੰ ਖੜਕਾਉਂਦੇ ਜੇ?
ਹੂੰ।
ਤੇ ਕਹਿੰਦੇ ਇੱਥੇ ਕੋਈ ਗੱਡੀ ਸੀ ਇਹੋ ਜਿਹੀ, ਇੱਥੇ ਗੱਡੀ ਲਾਉਂਦਾ ਵਾ ਕੋਈ, ਉਹਦਾ ਨੰਬਰ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਉਹ ਨੰਬਰ ਤੇ ਸਾਡੇ ਕੋਲ ਹੈਗਾ ਨਹੀਂ ਆ।
ਹੂੰ।
ਤੇ ਉਹ ਫਿਰ ਇਸੇ ਵਜ੍ਹਾ ਕਰਕੇ ਇੱਥੇ ਗਲ ਪੈ ਗਏ ਤੇ ਫਿਰ ਗੋਲੀ ਚਲਾ ਕੇ ਤੇ ਫਿਰ ਚਲ ਗਏ।
ਅੱਛਾ, ਕੌਣ ਹੈ ਪਤਾ?
ਜੋ ਸਾਰੇ ਜਣੇ ਨਿਕਲ ਗਏ, ਸਾਰੇ ਜਣੇ ਜੋ ਨਿਕਲ ਗਏ ਤੇ ਫਿਰ ਉਹ ਚਲੇ ਗਏ।
ਨਹੀਂ, ਪਤਾ ਨਹੀਂ ਅਜੇ ਲੱਗਾ ਜੀ।
ਅੱਛਾ ਭਾਈ, ਤੁਹਾਡੇ ਘਰ ਆਏ ਸੀ?
ਇਹਨਾਂ ਦੇ
ਲੱਭਦੇ ਹਾਂਜੀ, ਸਾਡੇ ਹੀ ਪਏ ਸੀਗੇ, ਬਟ
ਇਹਨਾਂ ਦੇ ਰਿਲੇਟਿਵ ਨੂੰ ਲੱਭਦੇ ਸੀ।
ਤੁਹਾਡੇ ਘਰ?
ਚਾਰ ਜਾਣੇ ਸੀਗੇ ਜੀ।
ਚਾਰ ਜਣੇ। ਅੱਛਾ, ਕੀ ਗੱਲ ਕੀ ਹੋਈ?
ਗੱਡੀ ਦਾ ਨੰਬਰ ਪੁੱਛਦੇ ਸੀ ਮੈਨੂੰ ਵੀ ਗੱਡੀ ਆ ਵਾਲਾ ਫਲਾਣਾ ਫਲਾਣਾ ਨੰਬਰ ਕਿਹੜੀ ਗੱਡੀ ਦਾ ਜੀ।
ਅੱਛਾ।
ਮੈਨੂੰ ਪਤਾ ਨਹੀਂ ਸੀ ਕਿਹੜੀ ਗੱਡੀ ਕਿਹਨਾਂ ਦੀ ਆ ਜੀ।
ਹਾਂ ਹਾਂ।
ਭਾਈ ਨੇ ਜਿਹਨੂੰ ਬਹਿਸ ਬੂਸ ਵਿੱਚ ਲੜਨ ਲੱਗ ਪਏ ਜੀ, ਹੱਥੋਂ ਪਾਈ ਹੋ ਗਏ, ਦੋ ਉਹਨਾਂ ਨੇ ਫਾਇਰ ਕਰ ਦਿੱਤੇ ਆ ਜੀ।
ਅੱਛਾ।
ਤੇ ਮੇਰੇ ਗਲ ਪੈ ਗਏ, ਮੇਰੇ ਭਰਾ ਦੇ ਗਲ ਪੈ ਗਏ ਤੇ ਕਲੋਨੀ ਨਿਵਾਸੀਆਂ ਦੇ ਗਲ ਪੈ ਗਏ ਜੀ ਆ ਕੇ।
ਅੱਛਾ।
ਗਾਲਾਂ ਗੁਲਾਂ ਬਹੁਤ ਕੱਢੀਆਂ ਜੀ।
ਗਾਲਾਂ ਮੂੰਹ ਕੱਢ ਕੇ ਗਏ।
ਅੱਧੀ ਰਾਤ ਗੋਲੀਆਂ ਚਲਾਉਣ ਦੀ ਘਟਨਾ, ਕਾਲੋਨੀ 'ਚ ਦਹਿਸ਼ਤ ਦਾ ਮਾਹੌਲ। kapurthala kapurthala ਜ਼ਿਲ੍ਹੇ ਦੇ ਪਿੰਡ ਸੈਦੋ ਭੁਲਾਣਾ ਦੀ ਇੱਕ ਕਾਲੋਨੀ ਵਿੱਚ ਅੱਧੀ ਰਾਤ ਨੂੰ ਉਸ ਸਮੇਂ ਦਹਿਸ਼ਤ ਫੈਲ ਗਈ, ਜਦੋਂ ਕੁਝ ਅਣਪਛਾਤੇ ਨੌਜਵਾਨ ਕਾਲੋਨੀ ਵਿੱਚ ਦਾਖਲ ਹੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਗਏ ਅਤੇ ਮੌਕੇ ਤੇ ਅਫਰਾ-ਤਫਰੀ ਮਚ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਥਾਣੇ ਦੀ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਇਲਾਕੇ ਨੂੰ ਘੇਰਾਬੰਦੀ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਮੌਕੇ ਪਹੁੰਚ ਕੇ ਆਲੇ-ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ।
ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਕਿਸੇ ਜਾਨੀ ਨੁਕਸਾਨ ਦੀ ਸੂਚਨਾ ਨਹੀਂ ਮਿਲੀ ਹੈ, ਪਰ ਘਟਨਾ ਦੇ ਕਾਰਨਾਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਇਲਾਕਾ ਨਿਵਾਸੀਆਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਨੌਜਵਾਨਾਂ ਦੀ ਤਲਾਸ਼ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ।
ਕੀ ਹੋਇਆ ਕੀ ਕਹਿੰਦੇ ਕਲੋਨੀ ਵਾਲੇ?
ਉਹਨਾਂ ਨੇ ਕਿਤੇ ਵੀ ਇੱਥੇ ਗੋਲੀ ਚੱਲੀ ਆ।
ਅੱਛਾ।
ਮੈਂ ਸੁੱਤਾ ਸੀਗਾ।
ਅੱਛਾ।
ਉਸ ਤੋਂ ਬਾਅਦ ਮੈਂ ਫਿਰ ਪਤਾ ਬੰਨਿਆ ਤੇ ਮੈਂ ਇੱਧਰ ਨੂੰ ਆਇਆ ਗੱਡੀ ਲੈ ਕੇ।
ਅੱਛਾ ਜੀ।
ਆ ਕੇ ਦੇਖਿਆ ਵੀ ਮਾਹੌਲ ਗਰਮ ਸੀਗਾ, ਇਕੱਠੇ ਹੋਏ ਤੇ ਸਾਰਾ ਮਹੱਲਾ ਹੀ।
ਅੱਛਾ ਜੀ। ਤੇ ਕਿੰਨੇ ਕੁ ਵਜੇ ਗੋਲੀ ਚੱਲੀ, ਕੋਈ ਹੈ ਜਿਹੜੀ ਆ? ਤੁਹਾਨੂੰ ਪਤਾ ਨਾ, ਤੁਸੀਂ ਕਲੋਨੀ ਦੇ ਰਹਿਣ ਵਾਲੇ ਹੋ।
ਮੇਰੇ ਖਿਆਲ ਗਿਆਰਾਂ ਗਿਆਰਾਂ ਕੁ ਵਜੇ ਦੇ ਕਰੀਬ।
ਅੱਛਾ ਜੀ।
ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਅੱਛਾ ਜੀ।
ਪੀਸੀਆਰ ਨੂੰ ਵੀ ਕੀਤਾ।
ਲੜਾਈ ਝਗੜਾ ਹੋਇਆ ਇੱਥੇ?
ਹਾਂਜੀ ਹਾਂਜੀ, ਕਾਫੀ ਲੜਾਈ ਝਗੜਾ ਹੋਇਆ ਜੀ।
ਅੱਛਾ, ਹੋਰ?
ਦੋ ਫਾਇਰ ਵੀ ਕੱਢੇ ਗਏ ਹੈ।
ਕਿੰਨੇ ਕੱਢੇ ਫਿਰ?
ਦੋ ਫਾਇਰ ਕੱਢੇ ਗਏ ਹੈ।
ਅੱਛਾ ਜੀ।
ਤੇ ਚਾਰ ਪੰਜ ਜਣੇ ਇਕੱਠੇ ਹੋ ਕੇ ਬਦਮਾਸ਼ ਟਾਈਪ ਸੀਗੇ।
ਅੱਛਾ ਜੀ।
ਸ਼ਰਾਬ ਪੀ ਕੇ, ਹੋਰ ਨਸ਼ੇ ਕਰਕੇ ਇੱਥੇ ਆ ਕੇ ਪਤਾ ਨਹੀਂ ਕੋਈ ਲ- ਅ, ਲੜਾਈ ਦਾ ਬਹਾਨਾ ਹੀ ਲੱਭਦੇ ਸੀਗੇ।
ਅੱਛਾ। ਅੱਛਾ।
ਬੈਲਾਂ ਮਾਰੀਆਂ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਜੋ ਸਾਰੇ ਇਕੱਠੇ ਹੋ ਗਏ ਤੇ ਲੜਾਈ ਵੀ ਕੀਤੀ ਤੇ ਫਾਇਰ ਵੀ ਕੱਢੇ।
ਅੱਛਾ ਜੀ।
ਕਲੋਨੀ 'ਚ ਇਦਾਂ ਸੀਗਾ, ਇੱਥੇ ਆ ਕੇ ਨਾ ਤਿੰਨ ਚਾਰ ਮੁੰਡੇ ਸੀਗੇ ਤੇ ਬੈਲ ਖੜਕਾਉਂਦੇ ਸੀਗੇ।
ਅੱਛਾ।
ਤੇ ਖੋਲਣ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਬੈਲ ਕੀ ਕਰਨ ਨੂੰ ਖੜਕਾਉਂਦੇ ਜੇ?
ਹੂੰ।
ਤੇ ਕਹਿੰਦੇ ਇੱਥੇ ਕੋਈ ਗੱਡੀ ਸੀ ਇਹੋ ਜਿਹੀ, ਇੱਥੇ ਗੱਡੀ ਲਾਉਂਦਾ ਵਾ ਕੋਈ, ਉਹਦਾ ਨੰਬਰ ਸਾਨੂੰ ਚਾਹੀਦਾ। ਅਸੀਂ ਆਖਿਆ ਵੀ ਉਹ ਨੰਬਰ ਤੇ ਸਾਡੇ ਕੋਲ ਹੈਗਾ ਨਹੀਂ ਆ।
ਹੂੰ।
ਤੇ ਉਹ ਫਿਰ ਇਸੇ ਵਜ੍ਹਾ ਕਰਕੇ ਇੱਥੇ ਗਲ ਪੈ ਗਏ ਤੇ ਫਿਰ ਗੋਲੀ ਚਲਾ ਕੇ ਤੇ ਫਿਰ ਚਲ ਗਏ।
ਅੱਛਾ, ਕੌਣ ਹੈ ਪਤਾ?
ਸਾਰੇ ਜਣੇ
ਨਹੀਂ, ਪਤਾ ਨਹੀਂ ਅਜੇ ਲੱਗਾ ਜੀ।
ਸਾਰੇ ਜਣੇ ਜੋ ਨਿਕਲ ਗਏ ਤੇ ਫਿਰ ਉਹ ਚਲੇ ਗਏ।
ਅੱਛਾ ਭਾਈ, ਤੁਹਾਡੇ ਘਰ ਆਏ ਸੀ?
ਲੱਭਦੇ ਹਾਂਜੀ, ਸਾਡੇ ਹੀ ਪਏ ਸੀਗੇ, ਬਟ
ਇਹਨਾਂ ਦੇ ਰਿਲੇਟਿਵ
ਸਾਡੇ ਘਰੇ ਸੀਗੇ।
ਤੁਹਾਡੇ ਘਰ?
ਚਾਰ ਜਾਣੇ ਸੀਗੇ ਜੀ।
ਚਾਰ ਜਣੇ। ਅੱਛਾ, ਕੀ ਗੱਲ ਕੀ ਹੋਈ?
ਗੱਡੀ ਦਾ ਨੰਬਰ ਪੁੱਛਦੇ ਸੀ ਮੈਨੂੰ ਵੀ ਗੱਡੀ ਆ ਵਾਲਾ ਫਲਾਣਾ ਫਲਾਣਾ ਨੰਬਰ ਕਿਹੜੀ ਗੱਡੀ ਦਾ ਜੀ।
ਅੱਛਾ।
ਮੈਨੂੰ ਪਤਾ ਨਹੀਂ ਸੀ ਕਿਹੜੀ ਗੱਡੀ ਕਿਹਨਾਂ ਦੀ ਆ ਜੀ।
ਹੂੰ ਹੂੰ।
ਭਾਈ ਨੇ ਜਿਹਨੂੰ ਬਹਿਸ ਬੂਸ ਵਿੱਚ ਲੜਨ ਲੱਗ ਪਏ ਜੀ, ਹੱਥੋਂ ਪਾਈ ਹੋ ਗਏ, ਦੋ ਉਹਨਾਂ ਨੇ ਫਾਇਰ ਕਰ ਦਿੱਤੇ ਆ ਜੀ।
ਅੱਛਾ।
ਤੇ ਮੇਰੇ ਗੱਲ ਪੈ ਗਏ, ਮੇਰੇ ਭਰਾ ਦੇ ਗੱਲ ਪੈ ਗਏ ਤੇ ਕਲੋਨੀ ਨਿਵਾਸੀਆਂ ਦੇ ਗੱਲ ਪੈ ਗਏ ਜੀ ਆ ਕੇ।
ਅੱਛਾ।
ਗਾਲਾਂ ਗੁਲਾਂ ਬਹੁਤ ਕੱਢੀਆਂ।
ਗਾਲਾਂ ਮੂੰਹ ਕੱਢ ਕੇ ਗਏ।